ਲੱਖ ਨਿਰੰਜਨ। ਬਾਬੇ ਬਹੁਤ ਦੂਰੋਂ ਕੁੱਲੂ ਵਾਲੀ ਪਹਾੜੀ ਤੋਂ ਚੱਲ ਕੇ ਆਏ ਆ ਬੱਚਾ, ਬਾਬਿਆਂ ਨੂੰ ਪ੍ਰਸਾਦਾ ਪਾਣੀ ਛਕਾ ਦਿਓ।
ਉਹ ਬਾਬਾ ਨੱਤੀ ਆ ਜਾਂਦੇ, ਕਿਹਨੂੰ ਕਿਹਨੂੰ ਲੰਗਰ ਛਕਾਗੇ? ਓਏ ਬਾਬਾ ਗਾਹਾਂ ਵਗ ਜਾ, ਮੈਂ ਤਾਂ ਆਪ ਤੇਰੇ ਵਰਗਾ ਗਾ। ਵਗ ਜਾ ਵਗ ਜਾ ਬਾਬਾ, ਤੂੰ ਗਾਹਾਂ ਹੀ ਵਗ ਜਾ। ਉਹ ਬਾਬਾ ਵਗ ਜਾ ਵਗ ਜਾ, ਗਾਹਾਂ ਹੀ ਵਗ ਜਾ।
ਉਹ ਬੱਚਾ, ਤੇਰਾ ਮੁਕੱਦਰ ਬੜਾ ਤੇਜ਼ ਆ, ਤੇਰਾ ਮੱਥਾ ਦੱਸਦਾ। ਜਹਾਜ਼ ਦੀ ਬਾਰੀ ਨੂੰ ਹੱਥ ਪਵਾ ਦਗੇ, ਭੇਜ ਦਗੇ ਟਰੰਪ ਕੋਲੇ ਸਿੱਧਾ ਅਮਰੀਕਾ 'ਚ।
ਉਹ ਬਾਬਾ ਟਰੰਪ ਕੋਲੇ ਕੀ ਕਰਾਂਗੇ? ਮੈਨੂੰ ਤਾਂ ਲੱਗਦਾ ਤੂੰ ਵੀ ਟਰੰਪ ਨਾਲ ਰਲਿਆ ਹੋਣਾ। ਟਰੰਪ ਉਧਰੋਂ ਚੜਾਈ ਜਾਂਦਾ, ਤੂੰ ਇਧਰੋਂ ਚੜਾਈ ਜਾਂਦਾ।
ਉਹ ਬੱਚਾ, ਕੁਛ ਨਹੀਂ ਹੁੰਦਾ, ਤੈਨੂੰ ਜਹਾਜ਼ ਦੀ ਬਾਰੀ ਨੂੰ ਹੱਥ ਪਵਾ ਦਿੰਨੇ ਆ।
ਉਹ ਜਹਾਜ਼ ਦੀ ਬਾਰੀ ਨੂੰ ਹੱਥ ਪਾ ਕੇ ਕੀ ਕਰਾਂਗੇ? ਪੈਂਤੀ ਲੱਖ ਡੁੱਬ ਜੂ।
ਉਹ ਗਿੱਦੜ ਸਿੰਗੀ ਦੇ ਦਿੰਨੇ ਆ ਤੈਨੂੰ।
ਉਹ ਨਹੀਂ ਬਾਬਾ, ਮੈਂ ਕਰਨੀ ਆ ਗਿੱਦੜ ਸਿੰਗੀ, ਮੈਂ ਤਾਂ ਆਪ ਤੇਰੇ ਵਰਗਾ। ਦੋ ਦਿਨ ਹੋ ਗਏ ਘਰ ਦੇ ਵਿਆਹ ਗਏ ਆ, ਮੈਂ ਰੋਟੀਆਂ ਕਿਵੇਂ ਭੁੱਖਾ ਮਰਦਾ।
ਆ ਬੱਚਾ, ਫਿਰ ਐਂ ਕਰ, ਤੈਨੂੰ ਪੁੰਨ ਲੱਗੂਗਾ, ਇੱਕ ਗਊ ਨੂੰ ਪੇੜਾ ਚਾਰਿਆ ਕਰ ਉੱਠ ਕੇ ਤੜਕੇ ਸੁਬਾਹ। ਤੇ ਦੂਜੀ ਗੱਲ ਦੂਜੀ ਗੱਲ ਇਹ ਆ ਕਿ ਬਾਬਿਆਂ ਨੂੰ ਸਮੁੰਦਰ
ਗਊ ਨੂੰ ਕਿਹੜਾ ਦਾ ਚਾਰ ਲਿਆ ਕਰਾਂਗੇ? ਉਹ ਜਾ ਬਾਬਾ, ਕਿਹੜਾ ਸਮੁੰਦਰ? ਮੈਂ ਤਾਂ ਆਪ ਭੁੱਖਾ ਮਰਦਾ ਤੇਰੇ ਵਰਗਾ।
ਲੈ ਵੀ ਭਗਤਾ, ਇੱਕ ਗਊ ਦਾ ਪੇੜਾ, ਗਊ ਨੂੰ ਪੇੜਾ ਛਕਾਉਣਾ ਸੁਬਾਹ ਸ਼ਾਮ। ਤੇ ਦੂਜੀ ਗੱਲ ਇਹ ਆ ਕਿ ਬਾਬਿਆਂ ਨੂੰ ਸਮੁੰਦਰ ਛਕਾ ਦੇ, ਜੇ ਨਹੀਂ ਪ੍ਰਸਾਦੇ ਛਕਾ ਸਕਦਾ।
ਤੈਨੂੰ ਮੈਂ ਸੁਕਾਉਣਾ ਸਮੁੰਦਰ, ਤੂੰ ਬੜਾ ਫਿੱਟ ਕਰਿਆ।